ਸਰ, ਅੱਜ ਕੱਲ੍ਹ Australia ਦਾ ਹੋਲੀਡੇ ਵਰਕਿੰਗ ਵੀਜ਼ਾ ਬਹੁਤ ਚਰਚਾ 'ਚ ਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਚੀਜ਼ ਹੈ Australia ਦਾ ਹੋਲੀਡੇ ਵਰਕਿੰਗ ਵੀਜ਼ਾ। ਇਹ ਆਉਂਦਾ ਜੀ ਸਬ ਕਲਾਸ ਚਾਰ ਸੌ ਬਾਹਠ ਦੇ ਅੰਡਰ, ਤੇ ਮੈਂ ਇਹ ਕਹੂੰਗਾ ਵੀ ਇੱਕ ਦੂਜੇ ਵੱਲ ਵੇਖ ਕੇ ਬੈਲਟ 'ਚ ਧੜਾ ਧੜ Registration ਨਾ ਕਰਵਾਓ। ਪਹਿਲਾਂ ਇਹ ਚੈੱਕ ਕਰੋ ਕਿ ਤੁਸੀਂ ਸਬ ਕਲਾਸ ਚਾਰ ਸੌ ਬਾਹਠ ਵੀਜ਼ਾ ਦੀ ਐਲੀਜੀਬਿਲਟੀ ਰਿਕੁਆਇਰਮੈਂਟ ਨੂੰ ਮੀਟ ਕਰਦੇ ਵੀ ਜੇ ਕਿ ਨਹੀਂ। ਜੇ ਸਬ ਕਲਾਸ ਚਾਰ ਸੌ ਬਾਹਠ ਵੀਜ਼ਾ ਦੇ ਐਲੀਜੀਬਿਲਟੀ ਰਿਕੁਆਇਰਮੈਂਟ ਨੂੰ ਮੀਟ ਨਹੀਂ ਕਰਦੇ, ਤਾਂ ਫਿਰ ਇਹਦੇ ਵਿੱਚ ਫਿਰ ਬੈਲਟ 'ਚ Registration ਕਰਵਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਲੱਕੀਲੀ ਤੁਹਾਡਾ ਡਰਾਅ 'ਚ ਨਾਂ ਆ ਜਾਂਦਾ ਤਾਂ ਉਸ ਤੋਂ ਬਾਅਦ ਤੁਸੀਂ ਅਪਲਾਈ ਕਰਨਾ ਵਾ ਸਬ ਕਲਾਸ ਚਾਰ ਸੌ ਬਾਹਠ ਵੀਜ਼ਾ, ਤੇ ਜੇ ਤੁਸੀਂ ਸਬ ਕਲਾਸ ਚਾਰ ਸੌ ਬਾਹਠ ਵੀਜ਼ਾ ਦੀਆਂ ਰਿਕੁਆਇਰਮੈਂਟਸ ਨੂੰ ਮੀਟ ਹੀ ਨਹੀਂ ਕਰਦੇ ਤਾਂ ਉਹ ਰਿਫਿਊਜ਼ ਹੋ ਜਾਣਾ, ਤੇ ਉਥੋਂ ਤੱਕ ਐਪਲੀਕੈਂਟ ਦਾ ਖਰਚਾ ਸੱਠ ਸੱਤਰ ਜਾਂ ਸੱਤਰ ਅੱਸੀ ਹਜ਼ਾਰ ਤੱਕ ਦਾ ਹੋ ਜਾਣਾ, ਤੇ ਇਹਨੂੰ ਮੈਂ ਕੋਈ ਫਾਇਦੇਮੰਦ ਚੀਜ਼ ਨਹੀਂ ਕਹੂੰਗਾ। ਮੈਂ ਇਹ ਕਹੂੰਗਾ ਕਿ ਪਹਿਲਾਂ ਸਬ ਕਲਾਸ ਚਾਰ ਸੌ ਬਾਹਠ ਵੀਜ਼ਾ ਦੀਆਂ ਰਿਕੁਆਇਰਮੈਂਟ ਚੈੱਕ ਕਰੋ। ਜੇ ਸਮਝ ਨਹੀਂ ਆਉਂਦੀ ਤਾਂ ਸਾਨੂੰ ਕੰਟੈਕਟ ਕਰ ਲਓ, ਅਸੀਂ ਫ੍ਰੀ 'ਚ ਅਸੈਸਮੈਂਟ ਕਰਕੇ ਤੁਹਾਨੂੰ ਦੇਵਾਂਗੇ। ਜੇ ਤੁਸੀਂ ਐਲੀਜੀਬਲ ਹੋ ਤਾਂ ਤੁਸੀਂ ਖੁਦ ਹੀ ਹੋਲੀਡੇ ਵਰਕਿੰਗ ਵੀਜ਼ਾ ਦੇ ਬੈਲਟ 'ਚ Registration ਕਰ ਲਓ, ਕੋਈ ਵੱਡੀ ਚੀਜ਼ ਨਹੀਂ ਹੈਗੀ। ਜੇ ਫੇਰ ਵੀ ਕੋਈ ਸਮਝ ਨਹੀਂ ਆਉਂਦੀ ਤਾਂ ਅਸੀਂ ਤਾਂ ਅਵੇਲੇਬਲ ਹੀ ਹਾਂ।